ਮੈਂਬਰ ਵੀ ਦੇ ਕੇ ਜਾਂਦੇ ਆ। ਪਿੰਡ ਸੰਗਤੀ ਵਾਲੇ ਤੋਂ ਮੁੰਡਾ ਪ੍ਰੈਕਟਿਸ ਕਰਦਾ ਹੈ, ਗੁਰਪ੍ਰੀਤ, ਆਓ ਜੀ।
ਆ ਜਾ, ਆ ਜਾ, ਆ ਜਾ।
ਨਾਲ ਜੇ ਹੋ ਜਾ ਤੂੰ।
ਪ੍ਰਧਾਨ ਦੀ ਫੋਟੋ।
ਹੈਲੋ ਭਾਈ, ਰੋਕ। ਹੈਲੋ ਭਾਈ, ਰੋਕ। ਗੱਜ ਵੱਜ ਕੇ ਜਵਾਬ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਉੱਚ ਕਮੇਟੀ ਦਾ, ਲਹਿਰੇ ਹਲਕੇ ਵਾਲਿਆਂ ਵੱਲੋਂ, ਜਿਨ੍ਹਾਂ ਨੇ ਸਾਨੂੰ ਮੀਟਿੰਗ ਦਿੱਤੀ ਬਹੁਤ ਲੰਮੇ ਸਮੇਂ ਬਾਅਦ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਮੈਂ ਪਰਸੋਂ ਤੋਂ ਲੈ ਕੇ ਫੋਨ ਵੀ ਬਹੁਤ ਵੀਰਾਂ ਨੂੰ ਕੀਤੇ ਨੇ। ਸਹੀ ਇਹ ਦੱਸੋ, ਤੁਸੀਂ ਕਿੰਨੇ ਬੰਦਿਆਂ ਨੂੰ ਫੋਨ ਕਰਿਆ? ਇਹ ਦੱਸੋ ਵੀ ਤੁਸੀਂ 12 ਦਸੇ ਬੰਦਿਆਂ ਨੇ ਕਿੰਨੇ ਫੋਨ ਕਰੇ ਨੇ ਮੀਟਿੰਗ ਵਾਸਤੇ? ਦੱਸੋ ਜੀ। ਚਾਰ ਬੰਦਿਆਂ ਨੂੰ ਕਰਿਆ ਤੁਸੀਂ। ਹੋਰ ਦੱਸੋ ਜੀ ਪ੍ਰਧਾਨ ਜੀ, ਜਿਹਨੇ ਫੋਨ ਕਰਿਆ? ਸਾਰਿਆਂ ਨੂੰ ਕਰਤਾ। ਧੰਨਵਾਦ, ਕਿਉਂਕਿ ਡਿਊਟੀ ਆਪਣੀ ਇਹ, ਇਹ ਆਪਣੀ ਡਿਊਟੀ ਹੈ। ਤੁਸੀਂ 12 ਪ੍ਰਧਾਨ ਲਾਏ ਹੋ ਕਮੇਟੀ ਨੇ ਕਿ ਸਾਡਾ ਵਜ਼ਨ ਘਟੇ। ਮੇਰੀ ਤੁਹਾਡੇ ਤੇ ਜ਼ਿੰਮੇਵਾਰੀ ਲਾਤੀ। ਮੈਂ ਤੁਹਾਡਾ ਫੋਨ ਵੀ ਉਡੀਕਦਾ ਰਹਿਣਾ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਮੈਂਬਰਸ਼ਿਪ ਵਧਾਓ, ਪਹਿਲਾਂ ਵੀ ਆਪਣੀ ਗੱਲ ਚੱਲੀ ਸੀ ਪਿਛਲੀ ਵਾਰ। ਮੈਂ ਹੁਣ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਕੋਸ਼ਿਸ਼ ਕਰੋ, ਮੈਨੂੰ ਜਦੋਂ ਮਰਜ਼ੀ ਬੁਲਾਓ, ਕਿਉਂਕਿ ਮੈਂ ਪਹਿਲਾਂ ਜੋ ਆਪਣੇ ਦਿਮਾਗ ਨਾਲ ਸ਼ੁਰੂਆਤ ਕੀਤੀਆਂ ਸੀ ਮੀਟਿੰਗਾਂ, ਉਹ ਕਾਮਯਾਬ ਨਹੀਂ ਹੋਈਆਂ। ਕਰੋ, ਕਿਸੇ ਨੂੰ ਜਦੋਂ ਵੀ ਮਰਜ਼ੀ ਮੇਰੀ ਲੋੜ ਹੈ, ਮੈਨੂੰ ਫੋਨ ਕਰੋ। ਅਗਰ ਕੋਈ ਮੇਰੀ ਮਜਬੂਰੀ ਹੈ, ਮੈਂ ਦੱਸ ਦੂੰਗਾ, ਨਹੀਂ ਮੈਂ ਜੇ ਤੁਸੀਂ ਅੱਧੀ ਰਾਤ ਵੀ ਫੋਨ ਕਰਦੇ ਹੋ, ਮੈਂ ਅੱਧੀ ਰਾਤ ਵੀ ਤੁਹਾਡੇ ਕੋਲੇ ਹਾਜ਼ਰ ਹੋਊਂਗਾ, ਕਿਉਂਕਿ ਇੱਕ ਦੋ ਪ੍ਰਧਾਨ ਛੱਡ ਕੇ ਕੋਈ ਬਹੁਤੀ ਵੱਡੀ ਆਪਣੀ ਪ੍ਰਾਪਤੀ ਨਹੀਂ ਹੈਗੀ, ਜਿਹੜੀ ਆਪਾਂ ਨੂੰ ਜ਼ਿੰਮੇਵਾਰੀ ਕਮੇਟੀ ਨੇ ਦਿੱਤੀ ਹੈ।
ਕੋਈ ਵੱਡੀ ਆਪਾਂ ਨੇ ਕੋਈ ਪ੍ਰਾਪਤੀ ਨਹੀਂ ਕੀਤੀ, ਕੋਈ ਨਵੇਂ ਬੰਦੇ ਨਹੀਂ ਜੋੜੇ, ਕੋਈ ਕੋਸ਼ਿਸ਼ ਨਹੀਂ ਕਰੀ ਆਪਾਂ ਨੇ, ਕਿਉਂਕਿ ਆਪਾਂ ਜਿਵੇਂ ਕਹਿੰਦੇ ਕੋਲ ਘੱਲੇ ਨੂੰ ਜਦੋਂ ਸ਼ਾਮ ਨੂੰ ਪਾਲਾ ਲੱਗਦਾ ਹੈ, ਉਹ ਕਹਿੰਦਾ ਵੀ ਮਕਾਨ ਬਣਾਈਏ, ਤੜਕੇ ਧੁੱਪ ਚੜ੍ਹ ਜਾਂਦੀ ਹੈ। ਆਪਣੀ ਮੀਟਿੰਗ ਤੇ ਆਉਂਦੇ ਹਾਂ, ਆਪਾਂ ਮੀਟਿੰਗ ਕਰਦੇ ਆ, ਕਮੇਟੀ ਲਾ ਲਓ ਪ੍ਰਧਾਨ ਆਪਾਂ ਨੂੰ ਖੜਕਾਉਂਦੇ ਨੇ, ਜਦੋਂ ਆਪਾਂ ਚਲੇ ਜਾਂਦੇ ਆਪਾਂ ਭੁੱਲ ਜਾਂਦੇ ਹਾਂ, ਮਹੀਨਾ ਫੇਰ ਆ ਜਾਂਦਾ, ਕਿਉਂਕਿ ਗਿਣਤੀ ਬਹੁਤ ਘੱਟ ਹੈ। ਕਿਉਂਕਿ ਮੀਟਿੰਗ ਦੇ ਵਿੱਚ ਆਉਂਦੇ ਆ ਜੇ ਆਪਾਂ ਸਭ ਤੋਂ ਪਹਿਲਾਂ ਗੈਰ ਹਾਜ਼ਰ ਤਾਂ ਨਹੀਂ ਸਾਰਿਆਂ ਦੀ ਹੈ, ਉਹਦਾ ਆਉਂਦੇ ਨਹੀਂ, ਜਿਹਨੇ ਫੀਸ ਨਹੀਂ ਭਰੀ ਉਹ ਨਹੀਂ ਆਉਂਦਾ। ਚਲੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਦੁਬਾਰਾ ਉੱਚ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਮਾਣ ਸਤਿਕਾਰ ਬਖਸ਼ਿਆ, ਸਾਡੇ ਲਹਿਰੇ ਹਲਕੇ ਨੂੰ ਮੀਟਿੰਗ ਦਿੱਤੀ, ਮੀਟਿੰਗ ਵੀ ਬਹੁਤ ਵਧੀਆ ਪੈਲਸ ਦੇ ਵਿੱਚ ਦਿੱਤੀ, ਜਿਹਦੇ ਵਿੱਚ
ਕੋਈ ਦਵਾਈ ਦੇਣੀ ਆ, ਫ੍ਰੀ ਆਫ ਕਾਸਟ ਕੋਈ ਟੈਸਟ ਕਰਨੇ ਆ, ਤਾਂ ਉਹਨਾਂ ਦੇ ਆਪਾਂ ਟੈਸਟ ਵਗੈਰਾ ਫ੍ਰੀ ਕਰ ਸਕਦੇ ਹਾਂ। ਕੋਈ ਵੀ ਕੋਈ ਡਾਕਟਰ ਸੁਮਿਤ ਮਹਿਤਾ ਦੇ ਪ੍ਰਤੀ ਕੋਈ ਗੱਲਬਾਤ ਕਰਨੀ ਹੈ ਕੋਈ ਵੀ, ਤਾਂ ਤੁਸੀਂ ਮੇਰਾ ਨੰਬਰ ਹੈਗਾ ਹੀ ਉੱਧਰ ਪੰਪਲੇਟ ਤੇ, ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।
ਪੈਂਫਲੇਟ ਵੰਡੇ ਨੇ ਬਾਈ ਜੀ, ਤੇ ਨੰਬਰ ਇਹਨਾਂ ਦਾ ਨੋਟ ਕਰ। ਉਸ ਤੋਂ ਬਾਅਦ ਹੈੱਡ ਸਾਹਿਬ ਨੇ ਆਪਣੇ ਵਿਚਾਰ ਪੇਸ਼ ਕਰਨੇ ਆ। ਪਹਿਲਾਂ ਡਾਕਟਰ ਸਾਹਿਬ ਨੂੰ ਸਨਮਾਨਿਤ ਕਰ ਦਈਏ ਤਿੰਨਾਂ ਨੂੰ, ਉਸ ਤੋਂ ਬਾਅਦ ਇਹ ਲੰਚ ਵਗੈਰਾ ਲੈ ਲੈਣਗੇ, ਤੁਹਾਡੇ ਨਾਲ ਮੀਟਿੰਗ ਚੱਲੂਗੀ 10-15 ਮਿੰਟ। ਤਾਂ ਇੱਕ ਗਰੁੱਪ ਫੋਟੋ ਵੀ ਆਪਾਂ ਸਾਰੇ ਨੇ ਇਕੱਠੀ ਕਰਾਉਣੀ ਹੈ। ਪਹਿਲਾਂ ਤੁਸੀਂ ਇੱਕ ਡਾਕਟਰ ਸਾਹਿਬ ਨੂੰ ਸਨਮਾਨਿਤ ਕਰ ਦਈਏ, ਉਸ ਤੋਂ ਬਾਅਦ ਤੁਹਾਡੇ ਨਾਲ ਇੱਕ ਗਰੁੱਪ ਫੋਟੋ ਸਾਰੀ ਸੰਗਤ ਨਾਲ ਕਰਾਉਣੀ ਹੈ। ਉਸ ਤੋਂ ਬਾਅਦ ਆਪਣੇ ਹੈੱਡ ਸਾਹਿਬ ਆਪਣੇ ਵਿਚਾਰ ਪੇਸ਼ ਕਰਨਗੇ। ਹਾਂ, ਨਾਲ ਹੀ ਤੁਹਾਡੀ ਕਰਾ ਕੇ ਇਕੱਠੀ ਕਰਾ ਲਈ। ਹੈਲੋ, ਆ ਹੋਟਲਾਂ ਵਾਲੇ ਮਾਲਕ ਕਿੱਥੇ ਗਏ ਵੀ? ਆ ਬੈਟਰਾਂ ਨੂੰ ਵੀ। ਆਜੋ ਪ੍ਰਧਾਨ ਜੀ, ਇੱਥੇ ਆਜੋ। ਆਜੋ ਜੀ, ਆਜੋ।
ਪੰਜਾਬ ਸਟੇਟ ਆਯੂਰਵੇਦ ਸੇਵਾ ਸੰਘ ਹੈੱਡ ਆਫ਼ਿਸ ਚੀਮਾ ਦੀ ਉੱਚ ਤਾਕਤੀ ਕਮੇਟੀ, ਜਿਹਦੇ 11 ਮੈਂਬਰ ਨੇ, ਤੇ ਜ਼ਿਲ੍ਹਾ ਪ੍ਰਧਾਨ ਮਾਨਸਾ, ਜ਼ਿਲ੍ਹਾ ਪ੍ਰਧਾਨ ਸੰਗਰੂਰ, ਸਾਰੇ ਬਲਾਕ ਪ੍ਰਧਾਨ, ਵੱਖੋ ਵੱਖ ਪਿੰਡਾਂ ਚੋਂ ਆਏ ਡਾਕਟਰ ਵੀਰੋ, ਕਰੋ ਮੁਖ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਇਹ ਬੁਲਾਉਂਦੇ ਆ ਨਾ, ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਪ੍ਰਮਾਤਮਾ, ਇਹ ਜਿਹੜਾ ਖਾਲਸਾ ਹੈ ਨਾ, ਇਹ ਵੀ ਤੇਰਾ ਹੈ, ਜਿਹੜੀ ਫਤਿਹ ਹੈ ਉਹ ਵੀ ਤੇਰੀ ਹੈ। ਤਾਂਹੀਓ ਕਿਹਾ ਜਾਂਦਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਕੁਝ ਉਹਦਾ ਹੈ। ਆਪਾਂ ਇੱਕ ਮੋਹਰੇ ਆ, ਮੋਹਰੇ।
ਮੋਹਰੇ ਦਾ ਕੰਮ ਹੁੰਦਾ ਹੈ ਚੱਲਣਾ, ਇੱਥੋਂ ਚੱਕਿਆ ਉੱਥੇ ਧਰਤਾ, ਉੱਥੋਂ ਚੱਕਿਆ ਉੱਥੇ ਧਰਤਾ, ਚਲਾਉਂਦਾ ਤਾਂ ਉਹੀ ਹੈ। ਆਪਾਂ ਕਈ ਮੌਕੇ ਆਪਣੀ ਮੈਂ ਦੇ ਵਿੱਚ ਰਹਿੰਦੇ ਆ, ਮੈਂ ਤੂੰ ਮੈਂ, ਮੈਂ ਤੂੰ, ਤੂੰ ਮੈਂ, ਮੈਂ ਤੂੰ। ਧੰਨੇ ਭਗਤ ਦੀ ਇੱਕ ਨਾ ਸੁਰਤੀ ਸੀ ਜਿਹੜੀ ਉਹ ਪਰਮਾਤਮਾ ਨਾਲ ਜੁੜ ਗਈ ਸੀ, ਉਹਦੀ ਨਾ ਮੈਂ ਰਹੀ ਨਾ ਤੂੰ ਰਹੀ। ਉਹਨੇ ਪੱਥਰ ਦੇ ਵਿੱਚੋਂ ਭਗਵਾਨ ਨੂੰ ਪੈਦਾ ਕਰ ਲਿਆ ਸੀ। ਗੱਲ ਹੁੰਦੀ ਹੈ ਸ਼ਰਧਾ ਦੀ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣ ਲੱਗਿਆ। ਬਾਬਾ ਬੁੱਢਾ ਜੀ, ਬਾਬਾ ਬੁੱਢਾ ਜੀ ਬਹੁਤ ਵੱਡੇ ਬ੍ਰਹਮ ਗਿਆਨੀ ਹੋਏ ਆ। ਇਤਿਹਾਸ ਦੇ ਵਿੱਚ ਸਭ ਤੋਂ ਜ਼ਿਆਦਾ ਉਹਨਾਂ ਦਾ ਨਾਮ ਆਉਂਦਾ ਹੈ। ਕਿਵੇਂ ਆਉਂਦਾ ਹੈ? ਉਹਨਾਂ ਨੇ ਪੰਜ ਗੁਰੂਆਂ ਨੂੰ ਤਿਲਕ ਲਾਇਆ। ਬਾਬਾ ਬੁੱਢਾ ਜੀ ਨੇ ਪੰਜ ਗੁਰੂਆਂ ਨੂੰ ਤਿਲਕ ਲਾਇਆ। ਪਹਿਲੀ ਮੁਲਾਕਾਤ ਗੁਰੂ ਨਾਨਕ ਦੇਵ ਜੀ ਨਾਲ ਹੋਈ ਸੀ। ਗੁਰੂ ਨਾਨਕ ਦੇਵ ਜੀ ਨੇ ਜਦੋਂ ਗੱਲਾਂ ਕੀਤੀਆਂ ਗੁਰੂ ਸਾਹਿਬ ਨੇ ਉਹਨਾਂ ਦੇ ਨਾਲ, ਤਾਂ ਉਹਨਾਂ ਨੇ ਬਹੁਤ ਸਿਆਣੇ ਬੰਦੇ ਵਾਂਗੂ ਉਹਨਾਂ ਦਾ ਜਵਾਬ ਦਿੱਤਾ।
ਹੈਲੋ ਭਾਈ, ਰੋਟੀ।